ਹਾਂਜੀ ਬੇਟਾ, ਜੈ ਮਾਤਾ ਦੀ। ਮੇਰੇ ਵੱਲੋਂ ਮੈਂ ਤੁਹਾਡੀ ਮਾਂ ਨੀਤੂ ਦੇਵਾ, ਮਾਤਾ ਰਾਣੀ ਦੇ ਉਪਾਸ਼ਕ। ਹਰ ਰੋਜ਼ ਤੁਹਾਡੇ ਬੇਟਾ ਇਹੀ ਅਰਦਾਸ ਕਰਦੇ ਹਾਂ, ਦੇਸਾਂ ਵਿਦੇਸ਼ਾਂ 'ਚ ਵਸਦੇ, ਪੰਜਾਬ 'ਚ ਵਸਦੇ ਬੱਚੇ, ਮਾਂ ਦੇ ਸੇਵਾਦਾਰ ਭਗਤ ਖੁਸ਼ ਰਹਿਣ, ਤੰਦਰੁਸਤ ਰਹਿਣ। ਮਹਾਰਾਣੀ ਤੁਹਾਡੇ ਕਾਰੋਬਾਰ ਚਲਾਵੇ, ਤੰਦਰੁਸਤ ਰੱਖੇ, ਇੱਕ ਤੋਂ ਅਨੇਕ ਕਰੇ, ਸੁੱਖ ਸ਼ਾਂਤੀ ਰੱਖੇ, ਘਰ ਦੇ ਵਿੱਚ ਇਤਫਾਕ ਬਖਸ਼ੇ ਬੇਟਾ। ਅਤੇ ਮੈਂ ਤੁਹਾਨੂੰ ਮਾਂ ਦੀ ਛੋਟੀ ਜਿਹੀ ਭੇਟ ਸੁਣਾਉਣ ਜਾ ਰਹੀ ਬੇਟਾ। ਮਾਰ ਮੰਦਰ ਤੇ ਗੇੜਾ ਮਾਂ ਮੇਰਾ ਜੀਅ ਨੀ ਲੱਗਦਾ, ਜੀਅ ਨੀ ਲੱਗਦਾ। ਮਾਰ ਮੰਦਰ ਤੇ ਗੇੜਾ ਮਾਂ ਮੇਰਾ ਜੀਅ ਨੀ ਲੱਗਦਾ, ਜੀਅ ਨੀ ਲੱਗਦਾ। ਪਾ ਸੰਗਤਾਂ ਵਿੱਚ ਫੇਰਾ ਮਾਂ ਮੇਰਾ ਜੀਅ ਨੀ ਲੱਗਦਾ, ਜੀਅ ਨੀ ਲੱਗਦਾ। ਨੀਤੂ ਦੇਵਾ ਤੈਨੂੰ ਧਿਆਵੇ, ਨੀਤੂ ਦੇਵਾ ਤੈਨੂੰ ਧਿਆਵੇ, ਸੁਬਾਹ ਸਵੇਰੇ ਗੁਣ ਮਾਂ ਗਾਵੇ। ਤੈਨੂੰ ਆਉਣਾ ਪੈਣਾ ਮਾਂ ਮੇਰਾ ਜੀਅ ਨੀ ਲੱਗਦਾ, ਜੀਅ ਨੀ ਲੱਗਦਾ। ਮਾਰ ਮੰਦਰ ਤੇ ਗੇੜਾ ਮਾਂ ਮੇਰਾ ਜੀਅ ਨੀ ਲੱਗਦਾ। ਪਾ ਸੰਗਤਾਂ ਵਿੱਚ ਫੇਰਾ ਮਾਂ ਮੇਰਾ ਜੀਅ ਨੀ ਲੱਗਦਾ, ਜੀਅ ਨੀ ਲੱਗਦਾ। ਮਾਰ ਮੰਦਰ ਤੇ ਗੇੜਾ ਮਾਂ ਮੇਰਾ ਜੀਅ ਨੀ ਲੱਗਦਾ। ਅੰਤ ਸਮੇਂ ਵੀ ਲਾਸ਼ ਮੇਰੀ ਤੇ ਜਗੂ ਜੋਤੀ ਤੇਰੀ ਮਾਂ, ਜਗੂ ਜੋਤੀ ਤੇਰੀ ਮਾਂ, ਜਗੂ ਜੋਤੀ ਤੇਰੀ।